ਸਾਨੂੰ ਬਿਲਕੁਲ ਠੀਕ ਹੈ ਜੀ ਉਦੋਂ ਕਿਸ ਜਿਹੜਾ ਗਿਣਤੀ ਜਦੋਂ ਹਸਾਬਕਦਾ ਵੀ ਕੋਈ ਨਹੀਂ ਸੀ ਬਿਲਕੁਲ ਠੀਕ ਹੂੰ ਤੱਕ ਅੜੀਆਂ ਸਰਕਾਰਾਂ ਮੰਗੀਆਂ ਹੂੰ ਕਿਸੇ ਨੇ ਕਿਸਾਨਾਂ ਦੀ ਖੁਦਕਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਲ ਠੀਕ ਹੈ ਜੀ ਸੋਚੇ ਨਹੀਂ ਹੂੰ ਅਰ ਇਸ ਤੋਂ ਵੀ ਮੈਂ ਤਾਂ ਇੱਕ ਵਾਰ ਕਹਿੰਦਾ ਹਾਂ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੋਕਾਂ ਦਾ ਹੈ ਹੂੰ ਸਾਡੇ ਲੋਕਾਂ ਦਾ ਦਿੰਨਾਂ ਨੇ ਇਹਦੇ ਤੇ ਕੋਈ ਲੋਕ ਸੀ ਨਹੀਂ ਲਿਆ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੁੱਖ ਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਂਦੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦਿੰਨੇ ਆ ਕੋਈ ਵਰਤਦਾ ਇਹ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੱਲ ਨੂੰ ਮਰੇ ਨਾ ਕੋਈ ਬਿਲਕੁਲ ਠੀਕ ਹੈ ਤੁਹਾਡੀ ਗੱਲ ਅੱਜ ਇਹ ਲੜਾਈ ਲੜ ਰਿਹਾ ਏ ਓੜਾ ਜੀ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ ਬਿਲਕੁਲ ਠੀਕ ਹੈ ਜੀ ਵਾਹਿਗੁਰੂ ਕਿਰਪਾ ਕਰੇ ਇਹਦਾ ਪ੍ਰੋਜੈਕਟ ਵੀ ਤੱਕ ਉਸ ਦਾ ਯੋਗਦਾਨ ਪੈ ਜਾ ਕਿ ਕਿਸਾਨਾਂ ਨੂੰ ਮਰਨ ਤੋਂ ਰੋਕ ਸਕੀ ਚੀ ਵੀ ਅੰਮ੍ਰਿਤ ਚਾ ਵੱਡਾ ਯੋਗਦਾਨ ਸਾਡਾ ਕੀ ਪੈਜੇ ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਹੈ ਮੰਨ ਤੇ ਵਰਸੀ ਵਿਕੇਸ਼ਨ ਉਹਨਾਂ ਚਿਰ ਨਹੀਂ ਹੋਣੀ ਜਿੰਨਾ ਚਿਰ ਐਮਐਸਪੀ ਦੀ ਗਾਰੰਟੀ ਰਹਿੰਦੀ ਹੈ ਹੂੰ ਬਿਲਕੁਲ ਠੀਕ ਹੈ ਜੀ ਪਰ ਡੈਵਰਸੀ ਵਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਖਾਸ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਕੋਤ ਲੋ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਹੂੰ ਕਿ ਤੁਸੀਂ ਜੋ ਆਪਣਾ ਸਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਪਿਆ ਕੋਈ ਕਿੰਨਾ 15 ਸਾਲ ਦਾ ਰਹਿ ਗਿਆ ਕਰਾਂ ਤੇ ਸਹੀ ਕੁਸ਼ਰੀ ਦੀ ਖਤਰਾ ਸੋ ਇਸ ਕਰਕੇ ਅਸੀਂ ਰਵਾਨਾ ਬਣੋ ਮਰ ਜਾਵਾਂਗੇ ਪੱਲੇ ਤੋਂ ਸਰਕਾਰ ਦੇ ਸਿਰ ਠੀਕਰ ਆ ਪਾ ਗਏ ਟੋਟਾ ਇਹ ਤਾਂ ਹੋਏਗਾ ਨਾ इतिहास लिखा जाना है ये भी चार पर लिखे जाने किसी मुद्दे ने जेकर किसी ने यार किसान की गल सुनी नहीं तो किसी ने यार किसान की खातर मौत गले लाई है सो इस करके पूरी तरह प्रपेयर होकर बैठे हैं ऑडियो और म्यूजिक का फिक्र करने की लड़ है जे जिंदे रहने वास्ते बैठे हुए ਪਪਾ ਦੀ ਯਾਦਾਂ ਮੰਗ ਮੰਨੀ ਜਾਈ ਜਾਂ ਫਿਰ ਪ੍ਰਭਾਤ ਮਹਾਂ ਸਮਾਹ ਕਾਲ ਪਰਤ ਵਾਹਿਗੁਰੂ ਆਪਣੀ ਜਿਹੜਾ ਆਇਦ ਕਰਕੇ ਤਰੇ ਹੁਆਇ ਪੂਰਾ ਭਲ ਅਸਲ ਕੀ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਕੁੜੀਆਂ ਸਾਹਿਬ ਦਾ ਵੀ ਇੱਥੇ ਕਾਲੀਵਾਨ ਸਾਹਿਬ ਤੁਸੀਂ ਆਏ ਜਿਹੜੇ ਪੂਰਾ ਪ੍ਰਸੇਵਾ ਆਏ ਨੇ ਸਭ ਦਾ ਧੰਨਵਾਦ ਕਰਦਾ ਹਾਂ ਚਲੋ ਮੜਿਆ ਕਰ ਲੀਏ ਆਪਾਂ ਹੋ ਗਿਆ ਸ਼ਬਦ ਮਿਠਾ ਜਾਓ ਭਾਈ ਤੁਸੀਂ ਇਸ ਪੁਸ਼ਕ ਲਾ ਇਹ